ਮੈਂ Sarwan Singh Pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕਿਸਾਨ ਮਜ਼ਦੂਰ ਮੋਰਚੇ ਚੈਪਟਰ ਪੰਜਾਬ ਨੇ ਜਿਹੜਾ ਐਲਾਨ ਕੀਤਾ ਵੀ ਪੰਜ ਫਰਵਰੀ ਨੂੰ ਤਮਾਮ ਪੰਜਾਬ ਦੇ ਮੰਤਰੀ, ਐਮਐਲਏ, ਉਹਨਾਂ ਦੇ ਘਰਾਂ ਅੱਗੇ ਇੱਕ ਦਿਨਾਂ ਧਰਨਾ ਦਿੱਤਾ ਜਾਊਗਾ। ਜਿਹੜੀਆਂ ਖਬਰਾਂ ਨੇ ਮੇਰੇ ਕੋਲੇ, ਉਹਦੇ ਮੁਤਾਬਕ ਲਗਭਗ ਇੱਕੀ ਐਮਐਲਏ, ਛੇ ਮੰਤਰੀ ਔਰ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਅੱਗੇ ਵੀ ਇੱਕ ਦਿਨਾਂ ਧਰਨਾ ਲੱਗੂਗਾ। ਅਸੀਂ ਹੁਣ ਹਰਭਜਨ ਸਿੰਘ ਈਟੀਓ ਉਹਨਾਂ ਦੀ ਕੋਠੀ ਅੱਗੇ ਜਾਇਜ਼ਾ ਲੈਣ ਆਏ ਆ ਵੀ ਕਿੱਥੇ ਇੱਥੇ ਪ੍ਰਬੰਧ ਕਰਨੇ ਹੈਗੇ ਆ। ਤੋ ਇੱਥੇ ਅੰਮ੍ਰਿਤਸਰ ਦੇ ਵਿੱਚ ਨਿਊ ਅੰਮ੍ਰਿਤਸਰ ਹਰਭਜਨ ਸਿੰਘ ਦੀ ਈਟੀਓ ਦੀ ਕੋਠੀ ਅੱਗੇ ਇੱਕ ਦਿਨਾਂ ਧਰਨਾ ਲਾਇਆ ਜਾਊਗਾ। ਉਹਦੇ 'ਚ ਮੁੱਖ ਮੰਗਾਂ ਵੀ ਸ਼ੰਭੂ ਖਨੌਰੀ ਤੇ ਜਿਹੜਾ ਉਜਾੜਾ ਕੀਤਾ ਸੀ ਭਗਵੰਤ ਮਾਨ ਸਰਕਾਰ ਨੇ, ਜਿਵੇਂ ਟਰੈਕਟਰ ਟਰਾਲੀਆਂ ਚੋਰੀ ਕਰਕੇ ਖੜੀਆਂ, ਉਹਦਾ ਤਿੰਨ ਕਰੋੜ ਸਤੱਤਰ ਲੱਖ ਦਾ ਮੁਆਵਜ਼ਾ, ਇਹਦੇ ਨਾਲ ਜਿਹੜੇ ਸ਼ੰਭੂ ਤੇ ਸ਼ਹੀਦ ਹੋਏ ਪਰਿਵਾਰ ਆ ਜਾਂ ਜ਼ਖਮੀ ਹੋਏ ਆ ਉਹਨਾਂ ਦਾ ਮੁਆਵਜ਼ਾ, ਤੇ ਜਿੰਨੇ ਵੀ ਰੇਲ ਦੇ ਕੇਸ ਆ ਜਾਂ ਪੁਲਿਸ ਕੇਸ ਆ ਵਾਪਸ ਲੈਣ ਦਾ ਸਵਾਲ ਹੈਗਾ ਵਾ। ਇਹਦੇ ਨਾਲ ਦੀ ਨਾਲ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ, ਜਾਂ ਇਹਦੋਂ ਗਾਹਾਂ ਜਾ ਕੇ ਪਰਾਲੀ ਵਾਲੇ ਕੇਸ ਜਿਹੜੇ ਕਿਸਾਨਾਂ ਦੇ ਪਾਏ ਹੋਏ ਆ, ਇਹਦੇ ਨਾਲ ਦੀ ਨਾਲ ਜਿਹੜੇ ਹੜ੍ਹ ਆਏ ਸੀ, ਹੜ੍ਹਾਂ ਦਾ ਮੁਆਵਜ਼ਾ ਵੀ ਪੂਰੀ ਤਰ੍ਹਾਂ ਨਹੀਂ ਦਿੱਤਾ ਗਿਆ, ਉਹ ਵੀ ਲੈਣਾ ਹੈਗਾ। ਔਰ ਜਿਹੜਾ ਹੁਣ ਵਰਤਮਾਨ ਚੱਲ ਰਿਹਾ ਵਾ ਉਹਦੇ ਤੇ ਵੀ ਜਿਹੜਾ ਵਾ ਆਪਾਂ ਮਤੇ ਪਾਸ ਕਰਾਵਾਂਗੇ ਔਰ ਸਰਕਾਰ ਨੂੰ ਯਾਦ ਪੱਤਰ ਕਮ ਚੇਤਾਵਨੀ ਪੱਤਰ ਦਿੱਤੇ ਜਾਣਗੇ ਜਿਹੜੇ ਅਸੀਂ ਦੇ ਕੇ ਜਾਵਾਂਗੇ। ਉਹਦੇ ਵਿੱਚ ਜਾਂ ਫਿਰ ਜੋ ਗੈਂਗਸਟਰਾਂ ਦੇ ਪ੍ਰਹਾਰ ਦੀ ਆੜ 'ਚ ਆਮ ਨੌਜਵਾਨ, ਚਾਹੇ ਜਿਹੜੇ ਗੈਂਗਸਟਰਾਂ ਦੇ ਰਿਸ਼ਤੇਦਾਰ ਹੈ, ਜਿਹੜੇ ਕ੍ਰਾਈਮ ਵਿੱਚ ਵੀ ਨਹੀਂ ਹੈਗੇ, ਜਿਵੇਂ ਉਹਨਾਂ ਤੇ ਗੈਰ ਮਾਨਵੀ ਤਸ਼ੱਦਦ ਜਾਂ ਉਹਨਾਂ ਨੂੰ ਮਾਨਸਿਕ ਜਿਹੜੀ ਪੀੜਾ ਦਿੱਤੀ ਜਾ ਰਹੀ ਹੈ, ਇਹ ਬੰਦ ਕੀਤੀ ਜਾਣੀ ਚਾਹੀਦੀ ਆ। ਔਰ ਨਸ਼ਿਆਂ ਵਾਲੇ ਮਸਲੇ ਤੇ ਆਮ ਜਿਹੜਾ ਪੀੜਤ ਨੌਜਵਾਨ ਉਹਨੂੰ ਫੜਨ ਦੀ ਬਜਾਏ ਉਹਦਾ ਇਲਾਜ ਕਰਾ ਕੇ ਮੁੜ ਵਸੇਬਾ ਉਹਦਾ ਕੀਤਾ ਜਾਵੇ। ਆ ਜਿਹੜੇ ਵੱਡੇ ਜਿਹੜਾ ਗੱਠਜੋੜ ਆ, ਇੱਕ ਨਪਾਕ ਗੱਠਜੋੜ ਆ ਵੱਡੇ ਮਾਫੀਆ ਦਾ, ਪੋਲੀਟੀਸ਼ੀਅਨਾਂ ਦਾ, ਵੱਡੇ ਅਫਸਰਾਂ ਦਾ, ਉਹ ਜਿਹੜੇ ਜਿਨ੍ਹਾਂ ਦੀ ਸੱਤਰ ਸਾਇਆ ਹੇਠ ਜਿਹੜਾ ਵਾ ਨਸ਼ਾ ਵਿਕਦਾ, ਉਹਨਾਂ ਖਿਲਾਫ ਕਾਰਵਾਈ ਹੋਵੇ। ਔਰ ਜਿਹੜਾ ਬਜਟ ਪੇਸ਼ ਹੋਇਆ ਸੀਗਾ, ਬਜਟ ਦੇ ਵਿੱਚ ਖੇਤੀ ਨੂੰ ਪੂਰੀ ਤਰ੍ਹਾਂ ਇਗਨੋਰ ਕਰਤਾ, ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਆਮ ਜਨਤਾ ਨੂੰ, ਮਜ਼ਦੂਰ ਨੂੰ ਕੁਝ ਨਹੀਂ ਦਿੱਤਾ ਹੈਗਾ। ਔਰ ਦਸ ਹਜ਼ਾਰ ਕਰੋੜ ਦੀ ਜਿਹੜੀ ਯੂਰੀਆ ਤੇ ਸਬਸਿਡੀ ਆ ਉਹ ਵਾਪਸ ਲੈ ਲਈ ਗਈ ਆ, ਇਹਦੇ ਖਿਲਾਫ ਵੀ ਮਤਾ ਪਾਵਾਂਗੇ। ਧੰਨਵਾਦ। ਮੈਂ Sarwan Singh Pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕਿਸਾਨ ਮਜ਼ਦੂਰ ਮੋਰਚੇ ਚੈਪਟਰ ਪੰਜਾਬ ਨੇ ਜਿਹੜਾ ਐਲਾਨ ਕੀਤਾ ਵੀ ਪੰਜ ਫਰਵਰੀ ਨੂੰ ਤਮਾਮ ਪੰਜਾਬ ਦੇ ਮੰਤਰੀ, ਐਮਐਲਏ, ਉਹਨਾਂ ਦੇ ਘਰਾਂ ਅੱਗੇ ਇੱਕ ਦਿਨਾਂ ਧਰਨਾ ਦਿੱਤਾ ਜਾਊਗਾ। ਜਿਹੜੀਆਂ ਖਬਰਾਂ ਨੇ ਮੇਰੇ ਕੋਲੇ, ਉਹਦੇ ਮੁਤਾਬਕ ਲਗਭਗ ਇੱਕੀ ਐਮਐਲਏ, ਛੇ ਮੰਤਰੀ ਔਰ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਅੱਗੇ ਵੀ ਇੱਕ ਦਿਨਾਂ ਧਰਨਾ ਲੱਗੂਗਾ। ਅਸੀਂ ਹੁਣ ਹਰਭਜਨ ਸਿੰਘ ਈਟੀਓ ਉਹਨਾਂ ਦੀ ਕੋਠੀ ਅੱਗੇ ਜਾਇਜ਼ਾ ਲੈਣ ਆਏ ਆ ਵੀ ਕਿੱਥੇ ਇੱਥੇ ਪ੍ਰਬੰਧ ਕਰਨੇ ਹੈਗੇ ਆ। ਤੋ ਇੱਥੇ ਅੰਮ੍ਰਿਤਸਰ ਦੇ ਵਿੱਚ ਨਿਊ ਅੰਮ੍ਰਿਤਸਰ ਹਰਭਜਨ ਸਿੰਘ ਦੀ ਈਟੀਓ ਦੀ ਕੋਠੀ ਅੱਗੇ ਇੱਕ ਦਿਨਾਂ ਧਰਨਾ ਲਾਇਆ ਜਾਊਗਾ। ਉਹਦੇ 'ਚ ਮੁੱਖ ਮੰਗਾਂ ਵੀ ਸ਼ੰਭੂ ਖਨੌਰੀ ਤੇ ਜਿਹੜਾ ਉਜਾੜਾ ਕੀਤਾ ਸੀ ਭਗਵੰਤ ਮਾਨ ਸਰਕਾਰ ਨੇ, ਜਿਵੇਂ ਟਰੈਕਟਰ ਟਰਾਲੀਆਂ ਚੋਰੀ ਕਰਕੇ ਖੜੀਆਂ, ਉਹਦਾ ਤਿੰਨ ਕਰੋੜ ਸਤੱਤਰ ਲੱਖ ਦਾ ਮੁਆਵਜ਼ਾ, ਇਹਦੇ ਨਾਲ ਜਿਹੜੇ ਸ਼ੰਭੂ ਤੇ ਸ਼ਹੀਦ ਹੋਏ ਪਰਿਵਾਰ ਆ ਜਾਂ ਜ਼ਖਮੀ ਹੋਏ ਆ, ਉਹਨਾਂ ਦਾ ਮੁਆਵਜ਼ਾ ਤੇ ਜਿੰਨੇ ਵੀ ਰੇਲ ਦੇ ਕੇਸ ਆ ਜਾਂ ਪੁਲਿਸ ਕੇਸ ਆ, ਵਾਪਸ ਲੈਣ ਦਾ ਸਵਾਲ ਹੈਗਾ ਵਾ। ਇਹਦੇ ਨਾਲ ਦੀ ਨਾਲ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਜਾਂ ਇਹਤੋਂ ਗਾਹਾਂ ਜਾ ਕੇ ਪਰਾਲੀ ਵਾਲੇ ਕੇਸ ਜਿਹੜੇ ਕਿਸਾਨਾਂ ਦੇ ਪਾਏ ਹੋਏ ਆ, ਇਹਦੇ ਨਾਲ ਦੀ ਨਾਲ ਜਿਹੜੇ ਹੜ੍ਹ ਆਏ ਸੀ, ਹੜ੍ਹਾਂ ਦਾ ਮੁਆਵਜ਼ਾ ਵੀ ਪੂਰੀ ਤਰ੍ਹਾਂ ਨਹੀਂ ਦਿੱਤਾ ਗਿਆ, ਉਹ ਵੀ ਲੈਣਾ ਹੈਗਾ। ਔਰ ਜਿਹੜਾ ਹੁਣ ਵਰਤਮਾਨ ਚੱਲ ਰਿਹਾ ਵਾ, ਉਹਦੇ ਤੇ ਵੀ ਜਿਹੜਾ ਵਾ ਆਪਾਂ ਮਤੇ ਪਾਸ ਕਰਾਵਾਂਗੇ ਔਰ ਸਰਕਾਰ ਨੂੰ ਯਾਦ ਪੱਤਰ ਕਮ ਚੇਤਾਵਨੀ ਪੱਤਰ ਦਿੱਤੇ ਜਾਣਗੇ ਜਿਹੜੇ ਅਸੀਂ ਦੇ ਕੇ ਜਾਵਾਂਗੇ। ਉਹਦੇ ਵਿੱਚ ਜਾਂ ਫਿਰ ਜੋ ਗੈਂਗਸਟਰਾਂ ਦੇ ਪ੍ਰਹਾਰ ਦੀ ਆੜ 'ਚ ਆਮ ਨੌਜਵਾਨ, ਚਾਹੇ ਜਿਹੜੇ ਗੈਂਗਸਟਰਾਂ ਦੇ ਰਿਸ਼ਤੇਦਾਰ ਆ, ਜਿਹੜੇ ਕ੍ਰਾਈਮ ਵਿੱਚ ਵੀ ਨਹੀਂ ਹੈਗੇ, ਜਿਵੇਂ ਉਹਨਾਂ ਤੇ ਗੈਰ ਮਾਨਵੀ ਤਸ਼ੱਦਦ ਜਾਂ ਉਹਨਾਂ ਨੂੰ ਮਾਨਸਿਕ ਜਿਹੜੀ ਪੀੜਾ ਦਿੱਤੀ ਜਾ ਰਹੀ ਹੈ, ਇਹ ਬੰਦ ਕੀਤੀ ਜਾਣੀ ਚਾਹੀਦੀ ਆ। ਔਰ ਨਸ਼ਿਆਂ ਵਾਲੇ ਮਸਲੇ ਤੇ ਆਮ ਜਿਹੜਾ ਪੀੜਤ ਨੌਜਵਾਨ, ਉਹਨੂੰ ਫੜਨ ਦੀ ਬਜਾਏ ਉਹਦਾ ਇਲਾਜ ਕਰਾ ਕੇ ਮੁੜ ਵਸੇਬਾ ਉਹਦਾ ਕੀਤਾ ਜਾਵੇ। ਆ ਜਿਹੜੇ ਵੱਡੇ ਜਿਹੜਾ ਗੱਠਜੋੜ ਆ, ਇੱਕ ਨਪਾਕ ਗੱਠਜੋੜ ਆ ਵੱਡੇ ਮਾਫੀਆ ਦਾ, ਪੋਲੀਟੀਸ਼ੀਅਨਾਂ ਦਾ, ਵੱਡੇ ਅਫਸਰਾਂ ਦਾ, ਉਹ ਜਿਹੜੇ ਜਿਨ੍ਹਾਂ ਦੀ ਸੱਤਰ ਸਾਇਆ ਹੇਠ ਜਿਹੜਾ ਵਾ ਨਸ਼ਾ ਵਿਕਦਾ, ਉਹਨਾਂ ਖਿਲਾਫ ਕਾਰਵਾਈ ਹੋਵੇ। ਔਰ ਜਿਹੜਾ ਬਜਟ ਪੇਸ਼ ਹੋਇਆ ਸੀਗਾ, ਬਜਟ ਦੇ ਵਿੱਚ ਖੇਤੀ ਨੂੰ ਪੂਰੀ ਤਰ੍ਹਾਂ ਇਗਨੋਰ ਕਰਤਾ, ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਆਮ ਜਨਤਾ ਨੂੰ, ਮਜ਼ਦੂਰ ਨੂੰ ਕੁਝ ਨਹੀਂ ਦਿੱਤਾ ਹੈਗਾ। ਔਰ ਦਸ ਹਜ਼ਾਰ ਕਰੋੜ ਦੀ ਜਿਹੜੀ ਯੂਰੀਆ ਤੇ ਸਬਸਿਡੀ ਆ, ਉਹ ਵਾਪਸ ਲੈ ਲਈ ਗਈ ਆ। ਇਹਦੇ ਖਿਲਾਫ ਵੀ ਮਤਾ ਪਾਵਾਂਗੇ। ਧੰਨਵਾਦ। ਮੈਂ Sarwan Singh Pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕਿਸਾਨ ਮਜ਼ਦੂਰ ਮੋਰਚੇ ਚੈਪਟਰ ਪੰਜਾਬ ਨੇ ਜਿਹੜਾ ਐਲਾਨ ਕੀਤਾ ਵੀ ਪੰਜ ਫਰਵਰੀ ਨੂੰ ਤਮਾਮ ਪੰਜਾਬ ਦੇ ਮੰਤਰੀ, ਐਮਐਲਏ, ਉਹਨਾਂ ਦੇ ਘਰਾਂ ਅੱਗੇ ਇੱਕ ਦਿਨਾਂ ਧਰਨਾ ਦਿੱਤਾ ਜਾਊਗਾ। ਜਿਹੜੀਆਂ ਖਬਰਾਂ ਨੇ ਮੇਰੇ ਕੋਲੇ, ਉਹਦੇ ਮੁਤਾਬਕ ਲਗਭਗ ਇੱਕੀ ਐਮਐਲਏ, ਛੇ ਮੰਤਰੀ ਔਰ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਅੱਗੇ ਵੀ ਇੱਕ ਦਿਨਾਂ ਧਰਨਾ ਲੱਗੂਗਾ। ਅਸੀਂ ਹੁਣ ਹਰਭਜਨ ਸਿੰਘ ਈਟੀਓ, ਉਹਨਾਂ ਦੀ ਕੋਠੀ ਅੱਗੇ ਜਾਇਜ਼ਾ ਲੈਣ ਆਏ ਆ ਵੀ ਕਿੱਥੇ ਇੱਥੇ ਪ੍ਰਬੰਧ ਕਰਨੇ ਹੈਗੇ ਆ। ਤੋ ਇੱਥੇ ਅੰਮ੍ਰਿਤਸਰ ਦੇ ਵਿੱਚ ਨਿਊ ਅੰਮ੍ਰਿਤਸਰ ਹਰਭਜਨ ਸਿੰਘ ਦੀ ਈਟੀਓ ਦੀ ਕੋਠੀ ਅੱਗੇ ਇੱਕ ਦਿਨਾਂ ਧਰਨਾ ਲਾਇਆ ਜਾਊਗਾ। ਉਹਦੇ 'ਚ ਮੁੱਖ ਮੰਗਾਂ ਵੀ ਸ਼ੰਭੂ ਖਨੌਰੀ ਤੇ ਜਿਹੜਾ ਉਜਾੜਾ ਕੀਤਾ ਸੀ ਭਗਵੰਤ ਮਾਨ ਸਰਕਾਰ ਨੇ, ਜਿਵੇਂ ਟਰੈਕਟਰ ਟਰਾਲੀਆਂ ਚੋਰੀ ਕਰਕੇ ਖੜੀਆਂ, ਉਹਦਾ ਤਿੰਨ ਕਰੋੜ ਸਤੱਤਰ ਲੱਖ ਦਾ ਮੁਆਵਜ਼ਾ, ਇਹਦੇ ਨਾਲ ਜਿਹੜੇ ਸ਼ੰਭੂ ਤੇ ਸ਼ਹੀਦ ਹੋਏ ਪਰਿਵਾਰ ਆ ਜਾਂ ਜ਼ਖਮੀ ਹੋਏ ਆ, ਉਹਨਾਂ ਦਾ ਮੁਆਵਜ਼ਾ ਤੇ ਜਿੰਨੇ ਵੀ ਰੇਲ ਦੇ ਕੇਸ ਆ ਜਾਂ ਪੁਲਿਸ ਕੇਸ ਆ, ਵਾਪਸ ਲੈਣ ਦਾ ਸਵਾਲ ਹੈਗਾ ਵਾ। ਇਹਦੇ ਨਾਲ ਦੀ ਨਾਲ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ ਜਾਂ ਇਹਤੋਂ ਗਾਹਾਂ ਜਾ ਕੇ ਪਰਾਲੀ ਵਾਲੇ ਕੇਸ ਜਿਹੜੇ ਕਿਸਾਨਾਂ ਦੇ ਪਾਏ ਹੋਏ ਆ, ਇਹਦੇ ਨਾਲ ਦੀ ਨਾਲ ਜਿਹੜੇ ਹੜ੍ਹ ਆਏ ਸੀ, ਹੜ੍ਹਾਂ ਦਾ ਮੁਆਵਜ਼ਾ ਵੀ ਪੂਰੀ ਤਰ੍ਹਾਂ ਨਹੀਂ ਦਿੱਤਾ ਗਿਆ, ਉਹ ਵੀ ਲੈਣਾ ਹੈਗਾ। ਔਰ ਜਿਹੜਾ ਹੁਣ ਵਰਤਮਾਨ ਚੱਲ ਰਿਹਾ ਵਾ, ਉਹਦੇ ਤੇ ਵੀ ਜਿਹੜਾ ਵਾ ਆਪਾਂ ਮਤੇ ਪਾਸ ਕਰਾਵਾਂਗੇ ਔਰ ਸਰਕਾਰ ਨੂੰ ਯਾਦ ਪੱਤਰ ਕਮ ਚੇਤਾਵਨੀ ਪੱਤਰ ਦਿੱਤੇ ਜਾਣਗੇ ਜਿਹੜੇ ਅਸੀਂ ਦੇ ਕੇ ਜਾਵਾਂਗੇ। ਉਹਦੇ ਵਿੱਚ ਜਾਂ ਫਿਰ ਜੋ ਗੈਂਗਸਟਰਾਂ ਦੇ ਪ੍ਰਹਾਰ ਦੀ ਆੜ 'ਚ ਆਮ ਨੌਜਵਾਨ, ਚਾਹੇ ਜਿਹੜੇ ਗੈਂਗਸਟਰਾਂ ਦੇ ਰਿਸ਼ਤੇਦਾਰ ਹੈ, ਜਿਹੜੇ ਕ੍ਰਾਈਮ ਵਿੱਚ ਵੀ ਨਹੀਂ ਹੈਗੇ, ਜਿਵੇਂ ਉਹਨਾਂ ਤੇ ਗੈਰ ਮਾਨਵੀ ਤਸ਼ੱਦਦ ਜਾਂ ਉਹਨਾਂ ਨੂੰ ਮਾਨਸਿਕ ਜਿਹੜੀ ਪੀੜਾ ਦਿੱਤੀ ਜਾ ਰਹੀ ਹੈ, ਇਹ ਬੰਦ ਕੀਤੀ ਜਾਣੀ ਚਾਹੀਦੀ ਆ। ਔਰ ਨਸ਼ਿਆਂ ਵਾਲੇ ਮਸਲੇ ਤੇ ਆਮ ਜਿਹੜਾ ਪੀੜਤ ਨੌਜਵਾਨ, ਉਹਨੂੰ ਫੜਨ ਦੀ ਬਜਾਏ ਉਹਦਾ ਇਲਾਜ ਕਰਾ ਕੇ ਮੁੜ ਵਸੇਬਾ ਉਹਦਾ ਕੀਤਾ ਜਾਵੇ। ਆ ਜਿਹੜੇ ਵੱਡੇ ਜਿਹੜਾ ਗੱਠਜੋੜ ਆ, ਇੱਕ ਨਪਾਕ ਗੱਠਜੋੜ ਆ ਵੱਡੇ ਮਾਫੀਆ ਦਾ, ਪੋਲੀਟੀਸ਼ੀਅਨਾਂ ਦਾ, ਵੱਡੇ ਅਫਸਰਾਂ ਦਾ, ਉਹ ਜਿਹੜੇ ਜਿਨ੍ਹਾਂ ਦੀ ਛਤਰ ਸਾਇਆ ਹੇਠ ਜਿਹੜਾ ਵਾ ਨਸ਼ਾ ਵਿਕਦਾ, ਉਹਨਾਂ ਖਿਲਾਫ ਕਾਰਵਾਈ ਹੋਵੇ। ਔਰ ਜਿਹੜਾ ਬਜਟ ਪੇਸ਼ ਹੋਇਆ ਸੀਗਾ, ਬਜਟ ਦੇ ਵਿੱਚ ਖੇਤੀ ਨੂੰ ਪੂਰੀ ਤਰ੍ਹਾਂ ਇਗਨੋਰ ਕਰਤਾ, ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਆਮ ਜਨਤਾ ਨੂੰ, ਮਜ਼ਦੂਰ ਨੂੰ ਕੁਝ ਨਹੀਂ ਦਿੱਤਾ ਹੈਗਾ। ਔਰ ਦਸ ਹਜ਼ਾਰ ਕਰੋੜ ਦੀ ਜਿਹੜੀ ਯੂਰੀਆ ਤੇ ਸਬਸਿਡੀ ਆ, ਉਹ ਵਾਪਸ ਲੈ ਲਈ ਗਈ ਆ। ਇਹਦੇ ਖਿਲਾਫ ਵੀ ਮਤਾ ਪਾਵਾਂਗੇ। ਧੰਨਵਾਦ। ਮੈਂ Sarwan Singh Pandher, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕਿਸਾਨ ਮਜ਼ਦੂਰ ਮੋਰਚੇ ਚੈਪਟਰ ਪੰਜਾਬ ਨੇ ਜਿਹੜਾ ਐਲਾਨ ਕੀਤਾ ਵੀ ਪੰਜ ਫਰਵਰੀ ਨੂੰ ਤਮਾਮ ਪੰਜਾਬ ਦੇ ਮੰਤਰੀ, ਐਮਐਲਏ, ਉਹਨਾਂ ਦੇ ਘਰਾਂ ਅੱਗੇ ਇੱਕ ਦਿਨਾਂ ਧਰਨਾ ਦਿੱਤਾ ਜਾਊਗਾ। ਜਿਹੜੀਆਂ ਖਬਰਾਂ ਨੇ ਮੇਰੇ ਕੋਲੇ, ਉਹਦੇ ਮੁਤਾਬਕ ਲਗਭਗ ਇੱਕੀ ਐਮਐਲਏ, ਛੇ ਮੰਤਰੀ ਔਰ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਅੱਗੇ ਵੀ ਇੱਕ ਦਿਨਾਂ ਧਰਨਾ ਲੱਗੂਗਾ। ਅਸੀਂ ਹੁਣ ਹਰਭਜਨ ਸਿੰਘ ਈਟੀਓ, ਉਹਨਾਂ ਦੀ ਕੋਠੀ ਅੱਗੇ ਜਾਇਜ਼ਾ ਲੈਣ ਆਏ ਆ ਵੀ ਕਿੱਥੇ ਇੱਥੇ ਪ੍ਰਬੰਧ ਕਰਨੇ ਹੈਗੇ ਆ। ਤੋ ਇੱਥੇ ਅੰਮ੍ਰਿਤਸਰ ਦੇ ਵਿੱਚ ਨਿਊ ਅੰਮ੍ਰਿਤਸਰ ਹਰਭਜਨ ਸਿੰਘ ਦੀ ਈਟੀਓ ਦੀ ਕੋਠੀ ਅੱਗੇ ਇੱਕ ਦਿਨਾਂ ਧਰਨਾ ਲਾਇਆ ਜਾਊਗਾ। ਉਹਦੇ 'ਚ ਮੁੱਖ ਮੰਗਾਂ ਵੀ ਸ਼ੰਭੂ ਖਨੌਰੀ ਤੇ ਜਿਹੜਾ ਉਜਾੜਾ ਕੀਤਾ ਸੀ ਭਗਵੰਤ ਮਾਨ ਸਰਕਾਰ ਨੇ, ਜਿਵੇਂ ਟਰੈਕਟਰ ਟਰਾਲੀਆਂ ਚੋਰੀ ਕਰਕੇ ਖੜੀਆਂ, ਉਹਦਾ ਤਿੰਨ ਕਰੋੜ ਸਤੱਤਰ ਲੱਖ ਦਾ ਮੁਆਵਜ਼ਾ, ਇਹਦੇ ਨਾਲ ਜਿਹੜੇ ਸ਼ੰਭੂ ਤੇ ਸ਼ਹੀਦ ਹੋਏ ਪਰਿਵਾਰ ਆ ਜਾਂ ਜ਼ਖਮੀ ਹੋਏ ਆ, ਉਹਨਾਂ ਦਾ ਮੁਆਵਜ਼ਾ, ਤੇ ਜਿੰਨੇ ਵੀ ਰੇਲ ਦੇ ਕੇਸ ਆ ਜਾਂ ਪੁਲਿਸ ਕੇਸ ਆ, ਵਾਪਸ ਲੈਣ ਦਾ ਸਵਾਲ ਹੈਗਾ ਵਾ। ਇਹਦੇ ਨਾਲ ਦੀ ਨਾਲ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮੁਕਤੀ, ਜਾਂ ਇਹਦੋਂ ਗਾਹਾਂ ਜਾ ਕੇ ਪਰਾਲੀ ਵਾਲੇ ਕੇਸ ਜਿਹੜੇ ਕਿਸਾਨਾਂ ਦੇ ਪਾਏ ਹੋਏ ਆ, ਇਹਦੇ ਨਾਲ ਦੀ ਨਾਲ ਜਿਹੜੇ ਹੜ੍ਹ ਆਏ ਸੀ, ਹੜ੍ਹਾਂ ਦਾ ਮੁਆਵਜ਼ਾ ਵੀ ਪੂਰੀ ਤਰ੍ਹਾਂ ਨਹੀਂ ਦਿੱਤਾ ਗਿਆ, ਉਹ ਵੀ ਲੈਣਾ ਹੈਗਾ। ਔਰ ਜਿਹੜਾ ਹੁਣ ਵਰਤਮਾਨ ਚੱਲ ਰਿਹਾ ਵਾ, ਉਹਦੇ ਤੇ ਵੀ ਜਿਹੜਾ ਵਾ ਆਪਾਂ ਮਤੇ ਪਾਸ ਕਰਾਵਾਂਗੇ ਔਰ ਸਰਕਾਰ ਨੂੰ ਯਾਦ ਪੱਤਰ ਕਮ ਚੇਤਾਵਨੀ ਪੱਤਰ ਦਿੱਤੇ ਜਾਣਗੇ ਜਿਹੜੇ ਅਸੀਂ ਦੇ ਕੇ ਜਾਵਾਂਗੇ। ਉਹਦੇ ਵਿੱਚ ਜਾਂ ਫਿਰ ਜੋ ਗੈਂਗਸਟਰਾਂ ਦੇ ਪ੍ਰਹਾਰ ਦੀ ਆੜ 'ਚ ਆਮ ਨੌਜਵਾਨ, ਚਾਹੇ ਜਿਹੜੇ ਗੈਂਗਸਟਰਾਂ ਦੇ ਰਿਸ਼ਤੇਦਾਰ ਹੈ, ਜਿਹੜੇ ਕ੍ਰਾਈਮ ਵਿੱਚ ਵੀ ਨਹੀਂ ਹੈਗੇ, ਜਿਵੇਂ ਉਹਨਾਂ ਤੇ ਗੈਰ ਮਾਨਵੀ ਤਸ਼ੱਦਦ ਜਾਂ ਉਹਨਾਂ ਨੂੰ ਮਾਨਸਿਕ ਜਿਹੜੀ ਪੀੜਾ ਦਿੱਤੀ ਜਾ ਰਹੀ ਹੈ, ਇਹ ਬੰਦ ਕੀਤੀ ਜਾਣੀ ਚਾਹੀਦੀ ਆ। ਔਰ ਨਸ਼ਿਆਂ ਵਾਲੇ ਮਸਲੇ ਤੇ ਆਮ ਜਿਹੜਾ ਪੀੜਤ ਨੌਜਵਾਨ, ਉਹਨੂੰ ਫੜਨ ਦੀ ਬਜਾਏ ਉਹਦਾ ਇਲਾਜ ਕਰਾ ਕੇ ਮੁੜ ਵਸੇਬਾ ਉਹਦਾ ਕੀਤਾ ਜਾਵੇ। ਆ ਜਿਹੜੇ ਵੱਡੇ ਜਿਹੜਾ ਗੱਠਜੋੜ ਆ, ਇੱਕ ਨਪਾਕ ਗੱਠਜੋੜ ਆ ਵੱਡੇ ਮਾਫੀਆ ਦਾ, ਪੋਲੀਟੀਸ਼ੀਅਨਾਂ ਦਾ, ਵੱਡੇ ਅਫਸਰਾਂ ਦਾ, ਉਹ ਜਿਹੜੇ ਜਿਨ੍ਹਾਂ ਦੀ ਛਤਰ ਸਾਇਆ ਹੇਠ ਜਿਹੜਾ ਵਾ ਨਸ਼ਾ ਵਿਕਦਾ, ਉਹਨਾਂ ਖਿਲਾਫ ਕਾਰਵਾਈ ਹੋਵੇ। ਔਰ ਜਿਹੜਾ ਬਜਟ ਪੇਸ਼ ਹੋਇਆ ਸੀਗਾ, ਬਜਟ ਦੇ ਵਿੱਚ ਖੇਤੀ ਨੂੰ ਪੂਰੀ ਤਰ੍ਹਾਂ ਇਗਨੋਰ ਕਰਤਾ, ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਆਮ ਜਨਤਾ ਨੂੰ, ਮਜ਼ਦੂਰ ਨੂੰ ਕੁਝ ਨਹੀਂ ਦਿੱਤਾ ਹੈਗਾ। ਔਰ ਦਸ ਹਜ਼ਾਰ ਕਰੋੜ ਦੀ ਜਿਹੜੀ ਯੂਰੀਆ ਤੇ ਸਬਸਿਡੀ ਆ, ਉਹ ਵਾਪਸ ਲੈ ਲਈ ਗਈ ਆ। ਇਹਦੇ ਖਿਲਾਫ ਵੀ ਮਤਾ ਪਾਵਾਂਗੇ। ਧੰਨਵਾਦ।